ਪਾਰਟੀ ਦੇ ਕਹਿੰਦੇ ਬੀਬੀ ਨੂੰ ਇੱਕ ਚੇਅਰਮੈਨੀ ਕੀ ਮਿਲੀ, ਕੁਰਸੀ ਕੀ ਮਿਲੀ, ਉਹਨੇ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਹੈ। ਇੱਕ ਕੱਚੇ ਜਿਹੜਾ ਨੌਕਰੀ ਕਰਨ ਵਾਲਾ, ਉਹਦੇ ਤੋਂ ਵੀ ਕਹਿੰਦੇ ਤਨਖਾਹ ਦਾ ਹਿੱਸਾ ਫਲਾਣੀ ਥਾਂ ਤੇ ਪਾ ਦਿਓ।
ਦੇਖੋ, ਇੱਕ ਪੰਜਾਬ ਜੰਗਲਾਤ ਕਾਰਪੋਰੇਸ਼ਨ ਦੇ ਚੇਅਰਮੈਨ ਨੇ, ਬਠਿੰਡੇ ਦੇ ਰਹਿਣ ਵਾਲੇ ਨੇ, ਤੇ ਉਹਨਾਂ ਨੂੰ ਸੂਬਾਈ ਪੱਧਰ ਦੀ ਚੇਅਰਮੈਨ ਦਿੱਤੀ। ਉਹਨੇ ਇੱਕ ਮੁੰਡਾ ਰਖਾਇਆ, ਜਾਣਕਾਰ ਵਰਕਰ ਆ, aam aadmi party ਦਾ ਵਰਕਰ, ਉਹਨੇ ਵੀ ਬਥੇਰਾ ਝਾੜੂ ਫੜਿਆ ਹੋਊਗਾ, ਪੋਸਟ ਲਗਾਇਆ, ਉਹਨੂੰ 25,000 ਰੁਪਏ ਦੇ ਵਿੱਚ ਨੌਕਰੀ ਦਵਾ ਦਿੱਤੀ। ਹੁਣ ਜਿਹੜੇ ਉਹ ਜੰਗਲਾਤ ਕਾਰਪੋਰੇਸ਼ਨ ਦੇ ਸੁੱਖ ਨਾਲ ਚੇਅਰਮੈਨ ਨੇ, ਉਹਨਾਂ ਦੇ ਇੱਕ ਕੋਈ ਸਕੇ ਨੇ, ਉਹ ਇੱਕ aam aadmi party ਦੀ ਕੋਈ ਮਹਿਲਾ ਵਿੰਗ ਦੇ ਵਿੱਚ ਉਹਦੀ ਕੋਈ ਬੀਬੀ ਦੀ ਜ਼ਿੰਮੇਵਾਰੀ ਹੈ, ਕੋਈ ਹੈ ਅਹੁਦਾ ਹੈ। ਉਹ ਪਹਿਲਾਂ ਤੇ 10,000 ਰੁਪਏ 'ਚ ਹੋਇਆ ਕਿ 25,000 ਜਵਾਨਾ ਤੈਨੂੰ ਅਸੀਂ ਦੇਣਾਗਾ, 15,000 ਤੂੰ ਰੱਖ ਲੈ ਤੇ 10,000 ਉਹ ਬੀਬੀ ਦੇ ਖਾਤੇ 'ਚ ਜਮ੍ਹਾਂ ਕਰਾ ਦਿਆ ਕਰ। ਤੇ ਕੋਈ ਸ਼ਰਮ ਹੈ ਕੋਈ? ਹੜਦੂ ਲਾਹਨਤੀ ਆ, ਫਿੱਟੇ ਮੂੰਹ ਆ ਕਿ ਯਾਰ ਇੱਕ ਬੰਦਾ ਜਿਹੜਾ ਸਾਰੀ ਦਿਹਾੜੀ ਤੁਹਾਡੇ ਡਰਾਈਵਰੀ ਕਰਦਾ ਹੋਊਗਾ, ਪਤਾ ਨਹੀਂ ਕੀ ਕੁਝ ਕੰਮ ਕਰਵਾਉਂਦੇ ਹੋਊਗੇ, ਤੁਸੀਂ ਉਹਦੀ ਵੀ ਤਨਖਾਹ ਮਾਰੀ ਜਾ ਰਹੇ ਹੋ ਵੀ 25,000 ਚੋਂ ਜੀ 10,000 ਦੇ ਦਿਓ। ਉਹਨਾਂ ਨੇ ਹੱਥ ਪੱਲੇ ਜੋੜੇ, ਜਿਹੜੀ ਉਹਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਕਿ ਜਨਾਬ ਮੈਂ ਵੀ ਘਰ ਦਾ ਖਰਚਾ ਚਲਾਉਣਾ ਜੀ, ਮੈਂ ਤੇ ਪਾਰਟੀ ਦੀ ਇੰਨੀ ਸੇਵਾ ਕੀਤੀ ਹੈਗੀ। ਕਹਿੰਦੇ ਨਾ, ਫਿਰ 8500 ਚ ਸੌਦਾ ਆ। ਹੁਣ 8500 ਬੀਬੀ ਦੇ ਖਾਤੇ 'ਚ ਜਾਂਦੀ ਜਾਏ। ਹੁਣ ਸਵਾਲ ਇਹ ਆ ਕਿ ਚੇਅਰਮੈਨ ਦੇ ਖਾਤੇ 'ਚ ਕਿਉਂ ਨਹੀਂ ਜਾ ਰਹੇ ਪੈਸੇ? ਉਹ ਬੀਬੀ ਦੇ ਖਾਤੇ 'ਚ ਕੀ ਜਾ ਰਹੇ ਨੇ? ਉਹ ਚੇਅਰਮੈਨ ਦੇ ਤੇ ਬੀਬੀ ਦਾ ਕੀ ਪਾਰਟੀ ਦੇ ਵਿੱਚ ਆ, ਤੇ ਫਿਰ ਉਸੇ ਨੂੰ ਕਿਉਂ ਉਹਦੇ ਖਾਤੇ ਜਾ ਰਹੇ? ਇਹ ਦੇਖੋ, ਇਹ ਹੁਣ bhagwant mann ਸਾਹਿਬ ਵੀ ਦੱਸ ਸਕਦੇ ਨਾ ਕਿ ਆਖਰ ਮਸਲਾ ਕੀ ਆ। ਪਹਿਲਾਂ ਤੇ ਜਿਹੜੇ ਬਠਿੰਡੇ ਦੇ ਚੇਅਰਮੈਨ ਕਹਿੰਦੇ ਕਿ ਸਾਨੂੰ ਸਲੂਟ ਨਹੀਂ ਵੱਜਦੇ ਜੀ, ਸਾਡੇ ਅੱਗੇ ਐਸਕੋਰਟ ਨਹੀਂ ਲੱਗਦੀ, ਉਹ ਜਦੋਂ ਅਸੀਂ ਜਾਈਦਾ ਹੈਗਾ ਤੇ ਪੁਲਿਸ ਵਾਲੇ ਸਾਡੇ ਵੱਲ ਪਿੱਛਾ ਕਰਕੇ ਖਲੋ ਜਾਂਦੇ ਨੇ। ਫਿਰ ਉਹ ਐਸਐਸਪੀ ਨੇ ਉਹ ਥਾਣੇਦਾਰ ਵਿਚਾਰਾ ਬਦਲ ਦਿੱਤਾ, ਉਹ ਤੇ ਫਿਰ ਹਰਮਨਵੀਰ ਸਿੰਘ ਗਿੱਲ ਹੋਏ ਆਏ ਤੇ ਉਹਨਾਂ ਦੁਬਾਰਾ ਉਸੇ ਥਾਣੇਦਾਰ ਨੂੰ ਟ੍ਰੈਫਿਕ ਦਾ ਇੰਚਾਰਜ ਲਾ। ਤੇ ਹੁਣ ਤੁਸੀਂ ਇੱਕ ਯਾਰ ਮਾਤੜ ਬੰਦੇ ਦੇ 25,000 ਚੋਂ 10,000 ਰੁਪਏ ਲੈਂਦੇ, ਤੁਹਾਨੂੰ ਰੱਬ ਡਰ ਕੋਈ ਹੈ ਨਹੀਂ ਹੈ? ਕਿੰਨੇ ਤੁਸੀਂ ਗੁਨਾਹ ਕਰ ਰਹੇ ਹੋ, ਤੁਹਾਨੂੰ ਇਹੋ ਜਿਹੇ ਨੂੰ ਲੋਕਾਂ ਨੂੰ ਕੀੜੇ ਪੈਣੇ ਹੈਗੇ ਕਿਸੇ ਰੋਜ਼ ਨੂੰ। ਹੁਣ ਸਵਾਲ ਹੋ ਗਿਆ ਕਿ ਉਹ ਹੁਣ ਚੇਅਰਮੈਨ ਸਾਹਿਬ ਫੋਨ ਨਹੀਂ ਚੱਕਦੇ, ਉਹ ਬੀਬੀ ਵੀ ਨਹੀਂ ਚੱਕਦੀ ਹੈਗੀ। ਇਹ ਕਰਪਸ਼ਨ ਆ, ਸ਼ਰੇਆਮ ਕਰਪਸ਼ਨ ਆ। ਪਤਾ ਨਹੀਂ ਇਹਨਾਂ ਦੇ ਖਿਲਾਫ ਪਰਚਾ ਦਰਜ ਸੀਐਮ ਸਾਹਿਬ ਕਰਦੇ ਕਿ ਨਹੀਂ ਕਰਦੇ। ਤੁਸੀਂ ਆਉਣ ਵਾਲੇ ਹਫ਼ਤੇ 'ਚ ਦੇਖ ਲਓ, ਮੁੰਡੇ ਦੇ ਖਿਲਾਫ ਪਰਚਾ ਦਰਜ ਹੋ ਜਾਊਗਾ ਝੂਠਾ ਸੱਚਾ, ਕਿ ਤੂੰ ਬਕਵਾਸ ਕੀਤੀ, ਸਾਡੇ ਖਿਲਾਫ ਬੋਲਦਾ, ਸਾਡੇ ਪੁੱਤੜੇ ਫੋਲਦਾ ਹੈਗਾ, ਲੈ ਵੀ ਪੁੱਤ ਤੈਨੂੰ ਤੇ ਇੱਕ ਵਾਰ ਟਿਕਾਈਏ। ਉਹ ਪੁਲਿਸ ਵਾਲਿਆਂ ਨੂੰ ਕਹਿ ਦੇਣਗੇ ਲਓ ਜੀ ਝਗੜਾ ਝੁਗੜਾ ਹੋ ਜਾਊਗਾ ਚੱਕ ਕੇ, ਜਿਵੇਂ ਲੁਧਿਆਣੇ ਪੁਲਿਸ ਨੇ ਸੀ ਕਰਤਾ, ਵਿਚਾਰੀ ਦਿੱਲੀ ਤੋਂ ਰਿਪੋਰਟਰ ਆ ਗਈ, ਉਹਦੇ ਖਿਲਾਫ ਐਸਸੀ ਐਸਟੀ ਦਾ ਪਰਚਾ ਦਰਜ ਕਰਤਾ, ਇਵੇਂ ਉਹ ਮੁੰਡੇ ਦੇ ਖਿਲਾਫ ਝੂਠਾ ਜਿਹਾ ਪਰਚਾ ਦਰਜ ਕਰ ਦੇਣਗੇ। ਤੇ ਇਸ ਕਰਕੇ ਹੁਣ ਸਵਾਲ ਇਹ ਕਿ ਘੱਟੋ ਘੱਟ ਇਸ ਮਸਲੇ ਦੇ ਵਿੱਚ ਇਹ ਜਿਹੜੇ ਨੇ ਜੰਗਲਾਤ ਮੰਤਰੀ ਨੇ ਜਿਹੜੇ, ਉਹਨਾਂ ਨੂੰ ਚਾਹੀਦਾ ਜਾਂ ਸੀਐਮ ਸਾਹਿਬ ਨੂੰ ਚਾਹੀਦਾ ਵੀ ਜਿਹੜਾ ਤੁਸੀਂ ਇਹੋ ਜਿਹੇ ਲੋਕਾਂ ਨੂੰ ਚੇਅਰਮੈਨੀਆਂ ਦਿੱਤੀਆਂ ਹੈਗੀਆਂ, ਘੱਟੋ ਘੱਟ ਉਹਨਾਂ ਦਾ ਪਿਛੋਕੜ ਤੇ ਵੇਖ ਲਓ ਕਿ ਬੰਦੇ ਕਿੰਨੇ ਕੁ ਪਾਇਦਾਰ ਨੇ, ਕਿੰਨੇ ਕੁ ਇੱਜ਼ਤਦਾਰ ਨੇ, ਕਿੰਨੇ ਕੁ ਇਮਾਨਦਾਰ ਨੇ। ਹੁਣ ਦੇਖੋ, ਜਿਹੜਾ ਬੰਦਾ ਇੱਕ ਹੱਲੇ ਤੇ ਇੱਕ ਦਾ ਹੀ ਪਤਾ ਲੱਗਾ, ਉਹ ਵਿਚਾਰਾ ਸਿਆਣਾ ਸੀ, ਕਿਉਂਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਸਾਰਿਆਂ ਲੋਕਾਂ ਨੂੰ ਕਹਿਤਾ ਕਿ ਫੋਨ ਟੈਪ ਕਰੋ। ਇੱਥੇ ਤੇ ਐਮਐਲਏ, aam aadmi party ਦੇ ਕਿਸੇ ਐਮਐਲਏ ਨਾਲ ਗੱਲ ਕਰੋ, ਆਪਸ ਦੇ ਵਿੱਚ ਹੀ ਫੋਨ ਟੈਪ ਕਰ ਰਹੇ ਨੇ। ਇੱਕ ਮੰਤਰੀ ਦੂਜੇ ਮੰਤਰੀ ਦਾ ਫੋਨ ਟੈਪ ਕਰ ਰਹੇ। ਮੈਨੂੰ ਲੱਗਦਾ ਕਿ ਸਿਰਫ ਸੀਐਮ ਸਾਹਿਬ ਦੇ ਫੋਨ ਨਹੀਂ ਟੈਪ ਕਰਦੇ ਹੋਣੇ ਡਰਦੇ ਮਾਰੇ, ਬਾਕੀ ਸਾਰਿਆਂ ਦੇ ਫੋਨ ਇੱਕ ਦੂਜੇ ਦੇ ਆਪਸ ਦੇ ਵਿੱਚ ਰਿਕਾਰਡ ਕਰਦੇ ਨੇ। ਹੁਣ ਉਹ ਮੁੰਡੇ ਨੇ ਕੀ ਕੀਤੀ ਸਿਆਣਪ, ਚੇਅਰਮੈਨ ਦਾ ਫੋਨ ਵੀ ਰਿਕਾਰਡ ਕਰ ਲਿਆ, ਉਹ ਲੇਡੀ ਦਾ ਫੋਨ ਵੀ ਰਿਕਾਰਡ ਕਰ ਲਿਆ। ਹੁਣ ਉਹ ਮੁੰਡੇ ਨੇ ਸੀਐਮ ਸਾਹਿਬ ਨੂੰ ਜਿਹੜੀ ਉਹ ਪੋਰਟਲ ਖੋਲ੍ਹਿਆ, ਉਹਦੇ ਚ ਕੰਪਲੇਂਟ ਕੀਤੀ ਆ, ਉਹ ਕਾਰਵਾਈ ਤੇ ਨਹੀਂ ਹੋਈ, ਪਰ ਉਹਨਾਂ ਨੇ ਕੱਲ ਜਿਹੜੀ ਆਰਐਮਬੀ ਪੰਜਾਬੀ ਵਾਲਿਆਂ ਨੂੰ ਇੰਟਰਵਿਊ ਦਿੱਤੀ ਉਸ ਮੁੰਡੇ ਨੇ, ਉਹਦੇ ਚ ਪਰਦਾਫਾਸ਼ ਹੋ ਗਿਆ। ਉਸ ਤੋਂ ਬਾਅਦ ਉਹਨੇ ਪ੍ਰੈਸ ਕਾਨਫਰੰਸ ਕਰਤੀ, ਉਸ ਤੋਂ ਬਾਅਦ ਸਾਰਾ ਹੀ ਪਰਦਾਫਾਸ਼ ਹੋ ਗਿਆ ਕਿ ਕਿੰਨੇ ਬੇਈਮਾਨ ਸੀ ਢਿੱਡੋਂ ਤੇ ਕਿਵੇਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ। ਆਪਾਂ ਇਹ ਕਹਿੰਦੇ ਕਿ ਆਮ ਆਦਮੀ ਪਾਰਟੀ 'ਚ ਸਾਰੇ ਬੇਈਮਾਨ ਵੀ ਨਹੀਂ ਆ ਤੇ ਸਾਰੇ ਇਮਾਨਦਾਰ ਵੀ ਨਹੀਂ ਹੈਗੇ, ਬਹੁਤ ਸਾਰੇ ਕਈ ਐਮਐਲਏ ਇਮਾਨਦਾਰ ਵੀ ਨੇ, ਪਰ ਆਹ ਜਿਹੜੇ ਥੱਲੇ ਤੁਸੀਂ ਚੇਅਰਮੈਨ ਰੱਖ ਲਏ ਹੈਗੇ ਨੇ, ਉਹ ਸਿਆਣੇ ਕਹਿੰਦੇ ਹੈਗੇ ਨਾ ਕਿ ਜਦੋਂ ਭਾਂਡਾ ਛੋਟਾ ਹੋਵੇ ਤੇ ਛੇਤੀ ਭਰ ਜਾਂਦਾ, ਇਹ ਸਿਆਪਾ ਉਹ ਵਾ। ਇਹ ਕਰਕੇ ਨਾ ਜੀ, ਇਹ ਹੁਣ ਰੌਲਾ ਇਸ ਗੱਲ ਆ ਕਿ ਤੇ ਰੋਜ਼ ਹੀ ਆ। ਹੁਣ bhagwant mann ਸਾਹਿਬ ਤੇ ਵੀ ਨਾ ਮੈਨੂੰ ਤਰਸ ਜਿਹਾ ਆਉਣ ਲੱਗ ਪਿਆ ਕਿ ਉਹ ਵਿਚਾਰੇ ਕਰਨ ਕੀ, ਕਿਉਂਕਿ ਜਿਸ ਹਿਸਾਬ ਕੋਲ ਉਹਨਾਂ ਕੋਲ ਸੀਐਮ ਸਾਹਿਬ ਕੋਲ ਸ਼ਿਕਾਇਤਾਂ ਜਾ ਰਹੀਆਂ ਨਾ, ਜੇ ਉਹ ਸਾਰਿਆਂ ਨੂੰ ਉਹਨਾਂ ਨੇ ਫੜਨਾ ਸ਼ੁਰੂ ਕਰ ਦਿੱਤਾ ਤੇ ਇਕੱਲਾ ਸੀਐਮ ਹੀ ਰਹਿ ਜਾਣਾ ਹੈਗਾ। ਕਈ ਐਮਐਲਏ ਫੜੇ ਜਾਣੇ ਹੈਗੇ ਨੇ, ਕਈ ਓਐਸਡੀ ਫੜੇ ਜਾਣੇ, ਕਈ ਚੇਅਰਮੈਨ ਫੜੇ ਜਾਣੇ ਹੈਗੇ ਨੇ, ਬਲਾਕ ਸੰਮਤੀਆਂ ਤੋਂ ਲੈ ਕੇ ਸਾਰਿਆਂ ਨੇ ਤੇ ਸੁੱਖ ਨਾਲ ਢਿੱਡ ਭਰਨੇ ਸ਼ੁਰੂ ਕਰਤੇ ਨੇ, ਕੁੱਖਾਂ ਕੱਢਣੀਆਂ ਸ਼ੁਰੂ ਕਰਤੀਆਂ, 40-40 ਹਜ਼ਾਰ ਦੇ ਬੂਟ ਪਾਉਣੇ ਸ਼ੁਰੂ ਕਰਤੇ, 25-25, 26-26 ਲੱਖ ਦੀਆਂ ਉਹ ਪਾਉਣੀਆਂ ਸ਼ੁਰੂ ਕਰਤੀਆਂ ਨੇ ਘੜੀਆਂ ਰੋਲੈਕਸ ਦੀਆਂ, ਗੱਡੀਆਂ ਰੱਖਣੀਆਂ ਸ਼ੁਰੂ ਕਰ ਲਈਆਂ ਹੈਗੀਆਂ ਨਾ।
ਘੜੀਆਂ
ਉਹ ਜੇ ਸਾਰਿਆਂ ਨੂੰ ਫੜਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਇਕੱਲਾ ਰਹਿ ਜਾਣਾ ਭਗਵੰਤ ਮਾਨ ਸਾਹਿਬ ਹੀ ਰਹਿਣਾ। ਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਹੁਣ ਕੋਈ ਗੱਲ ਨਹੀਂ, ਜੋ ਇਹਨਾਂ ਕਰਨਾ ਕਰ ਲਓ, ਕੋਈ ਨਹੀਂ, ਜਦੋਂ ਆਊਗੀ 27 ਉਦੋਂ ਸਾਰਿਆਂ ਦੇ ਟਿਕਟਾਂ ਕੱਟ ਦਾਂਗੇ। ਪਰ ਉਦੋਂ ਕੀ ਕਹਿੰਦੇ ਨਾ, ਹੱਥੋਂ ਵੇਲਾ ਨਿਕਲ ਜਾਣਾ ਹੈ ਇਸ ਮਸਲੇ 'ਚ।
ਜੀ।